ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਅਨੁਸਾਰ, ਈਸ਼ਰ ਸਿੰਘ ਹੋਣਾਂ ਦੀ ਪੜਤਾਲੀਆ ਰਿਪੋਰਟ ਦੇ ਅਨੁਸਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਨਤਕ ਕੀਤੀ ਗਈ ਉਸ ਰਿਪੋਰਟ ਤੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਦੀ ਗੱਲ ਕਰਦਿਆਂ ਲੰਮਾ ਸੰਘਰਸ਼ ਸਾਢੇ ਪੰਜ ਸਾਲ ਚੱਲਿਆ, ਜਿਸ ਤੇ ਮਾਣਯੋਗ ਹਾਈ ਕੋਰਟ ਦੇ ਆਰਡਰ ਵੀ ਹੋਏ, ਐਫ ਆਈ ਆਰ ਦਰਜ ਹੋਈ, ਸਿੱਟ ਬਣੀ। ਉਸ ਸਿੱਟ ਨੇ ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਸੀ ਉਹਨਾਂ ਦੀ ਜਾਂਚ ਪੜਤਾਲ ਸ਼ੁਰੂ ਕੀਤੀ। ਜਿੱਥੇ ਇਹ ਅਹਿਮ ਮਸਲਾ ਸੀ, ਉੱਥੇ ਦਿਨ ਬ ਦਿਨ ਇਹ ਗੰਭੀਰ ਹੁੰਦਾ ਨਜ਼ਰ ਆਉਂਦਾ ਹੈ। ਤੇ ਪਿਛਲੇ ਦਿਨੀ ਸਿੱਟ ਵੱਲੋਂ ਇੱਕ ਸੌ ਉਣਹੱਤਰ ਪਾਵਨ ਸਰੂਪ ਜਿਹੜੇ ਸੀ ਮਿਲਣ ਦੀ ਗੱਲ ਰੱਖੀ ਕਿ ਸਾਡੇ ਸਾਹਮਣੇ ਇਹ ਵੀ ਗੱਲ ਆਈ ਹੈ ਕਿ ਇੱਕ ਸੌ ਉਣਹੱਤਰ ਪਾਵਨ ਸਰੂਪ ਸਾਨੂੰ ਮਿਲੇ ਨੇ। ਕਿੱਥੋਂ ਮਿਲੇ ਨੇ? ਨਾਭ ਕਮਲ ਕੋ ਰਾਜਾ ਸਾਹਿਬ ਦੀ ਮਜ਼ਾਰ ਬਣੀ ਹੋਈ ਹੈ ਬੰਗੇ ਦੇ ਨੇੜੇ। ਉਹ ਗੁਰਦੁਆਰਾ ਏ ਕਿ ਮਜ਼ਾਰ ਹੈ ਕਿ ਡੇਰਾ ਏ, ਇਸ ਦਾ ਖੁਲਾਸਾ ਸਿੱਖ ਪੰਥ ਦੀ ਉੱਚ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ ਨੇ ਕਰਨਾ ਹੈ। ਉੱਥੇ ਪਾਵਨ ਸਰੂਪ ਭੇਜਣੇ ਸੀ ਕਿ ਨਹੀਂ, ਇਹ ਵੀ ਉਸਨੇ ਦੱਸਣਾ ਹੈ। ਫਿਰ ਇੱਕ ਸੌ ਉਣਹੱਤਰ ਪਾਵਨ ਸਰੂਪ ਉੱਥੇ ਕਿਸ ਦੇ ਕਹਿਣ ਤੇ ਦਿੱਤੇ, ਕਿਉਂ ਦਿੱਤੇ ਤੇ ਚੋਰੀ ਕਿਉਂ ਦਿੱਤੇ, ਜੋ ਹੁਣ ਤੱਕ ਸਾਹਮਣੇ ਆਇਆ ਹੈ, ਇਹ ਵੀ ਉੱਥੋਂ ਹੀ ਪਤਾ ਲੱਗਣਾ ਹੈ। ਉਹ ਇੱਕ ਸੌ ਉਣਹੱਤਰ ਪਾਵਨ ਸਰੂਪ ਸਿੱਟ ਵੱਲੋਂ ਜਿਹੜੇ ਮਿਲੇ, ਉਸ ਤੇ ਬਿਆਨ ਦਿੱਤਾ ਜਾਂਦਾ ਹੈ ਮੁੱਖ ਮੰਤਰੀ ਪੰਜਾਬ Bhagwant Mann ਹੋਣਾ ਵੱਲੋਂ ਕਿ ਇੱਕ ਸੌ ਉਣਹੱਤਰ ਪਾਵਨ ਸਰੂਪ ਮਿਲੇ ਨੇ, ਜਿਨ੍ਹਾਂ ਦੇ ਵਿੱਚ ਦਸ ਕਿਸੇ ਹੋਰ ਗੁਰਦੁਆਰਾ ਸਾਹਿਬ ਲਈ ਨੇ, ਵੀਹ ਕਿਸੇ ਹੋਰ ਗੁਰਦੁਆਰਾ ਸਾਹਿਬ ਲਈ ਨੇ, ਤੀਹ ਪਾਵਨ ਸਰੂਪ ਮਜ਼ਾਰ ਤੇ ਨੇ ਔਰ ਇੱਕ ਸੌ ਉਨਤਾਲੀ ਪਾਵਨ ਸਰੂਪ ਉਹ ਨੇ ਜਿਹੜੇ ਕਿਸੇ ਰਿਕਾਰਡ ਵਿੱਚ ਨਹੀਂ ਆ। ਔਰ ਇਸ ਤੋਂ ਬਾਅਦ ਇਹ ਚੌਦਾਂ ਤਰੀਕ ਨੂੰ ਮਾਘੀ ਮੁਕਤਸਰ ਸਾਹਿਬ ਤੇ ਉਹ ਬੋਲਿਆ ਜਾਂਦਾ ਹੈ ਤੇ ਪੰਦਰਾਂ ਨੂੰ ਨਿਮਾਣੇ ਸਿੱਖ ਵਜੋਂ ਮੁੱਖ ਮੰਤਰੀ ਪੇਸ਼ ਹੁੰਦੇ ਨੇ ਅਕਾਲ ਤਖਤ ਸਾਹਿਬ। ਇਸ ਦੀ ਗੱਲ ਤੋਂ ਬਾਅਦ ਇਹ ਬਿਆਨ ਆਉਂਦਾ ਹੈ ਅਕਾਲ ਤਖਤ ਸਾਹਿਬ ਤੋਂ ਕਿ ਇਹਦੇ ਤੇ ਕਿਸੇ ਕਿਸਮ ਦੀ ਰਾਜਨੀਤੀ ਨਾ ਕੀਤੀ ਜਾਏ, ਸਹਿਯੋਗ ਕੀਤਾ ਜਾਏ ਸਿੱਟ ਨੂੰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਆਖਰ ਹੈ ਕਿੱਥੇ, ਕਿਹਨੂੰ, ਕਿੱਥੇ, ਕਿਹਦੇ ਕਹਿਣ ਤੇ ਇਹ ਬਿਨਾਂ ਦਰਜ ਕੀਤੇ ਨੋ ਐਂਟਰੀ ਦਿੱਤੇ ਗਏ, ਵੱਡਾ ਮਸਲਾ ਹੈ। ਹੁਣ ਜਦੋਂ ਇਹ ਗੱਲ ਆਈ ਵੀ ਇਹਦੇ ਤੇ ਕੋਈ ਕਿਸੇ ਕਿਸਮ ਦੀ ਰਾਜਨੀਤੀ ਨਾ ਕੀਤੀ ਜਾਏ, ਤੇ ਜਦੋਂ ਇੱਕ ਸੌ ਉਣਹੱਤਰ ਪਾਵਨ ਸਰੂਪਾਂ ਦੀ ਗੱਲ ਸਾਹਮਣੇ ਆ ਗਈ ਤੇ ਚਾਹੀਦਾ ਸੀ ਤੁਰੰਤ ਸ਼੍ਰੋਮਣੀ ਗੁਰਦੁਆਰਾ ਕਮੇ- ਪ੍ਰਬੰਧਕ ਕਮੇਟੀ ਹਰਕਤ ਚ ਆਉਂਦੀ। ਅਕਾਲ ਤਖਤ ਦੇ ਆਦੇਸ਼ ਨੇ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ ਗੜਗੱਜ ਸਾਹਿਬ ਵੱਲੋਂ, ਤੇ ਉੱਥੇ ਜਾ ਕੇ ਪਤਾ ਲਾਇਆ ਜਾਂਦਾ, ਦਰੁਸਤੀ ਕੀਤੀ ਜਾਂਦੀ ਕਿ ਇਹ ਪਾਵਨ ਸਰੂਪ ਕਿਹਦੇ, ਕਿੱਥੋਂ, ਕਿੰਨੇ, ਕਿਵੇਂ ਭੇਜੇ ਆ, ਕੌਣ ਜ਼ਿੰਮੇਵਾਰ ਹੈ। ਅਫਸੋਸ ਇਹ ਗੱਲ ਤਾਂ ਨਹੀਂ ਹੋਈ, ਪਰ ਅਗਲੇ ਦਿਨ ਉੱਥੇ ਸੁਖਬੀਰ ਬਾਦਲ ਪਹੁੰਚ ਜਾਂਦਾ ਹੈ, ਉਹਨਾਂ ਮਗਰ ਕਰੀਮਪੁਰੀ ਵੀ ਪਹੁੰਚ ਜਾਂਦੇ, ਉੱਥੇ ਕੋਈ ਸੁੱਖੂ ਨਾਂ ਦਾ ਐਮਐਲਏ ਉਹ ਵੀ ਪਹੁੰਚ ਜਾਂਦੇ ਨੇ, ਤੇ ਹੋਰ ਵੀ ਕਈ ਧੂੰਆਂ ਧਾਰ ਜਾ ਕੇ ਪ੍ਰਚਾਰ ਕਰ ਰਹੇ ਨੇ। ਦੇਖੋ ਜੀ, ਅਟੈਕ ਕਰ ਦਿੱਤਾ, ਬੇਅਦਬੀ ਕਰ ਦਿੱਤੀ, ਜਦ ਕਿ ਨਾ ਤਾਂ ਇਹ ਬੇਅਦਬੀ ਸੀ ਨਾ ਅਟੈਕ ਸੀ। ਕਾਨੂੰਨੀ ਪ੍ਰਕਿਰਿਆ ਦੇ ਵਿੱਚ ਸਿੱਟ ਭਾਲ ਕਰ ਰਹੀ ਹੈ ਮਹਾਰਾਜ ਜੀ ਦੇ ਸਰੂਪ ਕਿੱਥੇ ਨੇ। ਉਹਦੇ ਵਿੱਚ ਸਹਿਯੋਗ ਦੇਣ ਦੀ ਬਜਾਏ ਇੰਨਾ ਉੱਚੀ ਕਾਵਾਂ ਰੌਲੀ ਉੱਥੇ ਸ਼ੁਰੂ ਕਰ ਦਿੱਤੀ ਕਿ ਸਾਰਾ ਮਾਹੌਲ ਜਿਹੜਾ ਸੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਤੋਂ ਹਟਾ ਕੇ ਲੋਕਾਂ ਨੂੰ ਉਕਸਾਇਆ ਜਾ ਰਿਹਾ ਹੈ, ਗੰਦੀ ਰਾਜਨੀਤੀ ਕੀਤੀ ਜਾ ਰਹੀ ਹੈ। ਉਕਸਾ ਕੇ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ, ਧਾਰਮਿਕ ਭਾਵਨਾਵਾਂ ਨੂੰ ਭਟਕਾ ਕੇ ਅੱਗ ਲਾਉਣ ਦਾ ਕੋਝਾ ਯਤਨ ਕੀਤਾ ਜਾ ਰਿਹਾ ਹੈ ਸੁਖਬੀਰ ਬਾਦਲ ਵੱਲੋਂ। ਹੁਣ ਇਹਨੂੰ ਕੀ ਸਮਝਿਆ ਜਾਏ ਗੜਗੱਜ ਸਾਹਿਬ, ਇਹ ਜ਼ਰੂਰ ਦੱਸਿਓ, ਸ਼੍ਰੋਮਣੀ ਕਮੇਟੀ ਪ੍ਰਧਾਨ ਜ਼ਰੂਰ ਦੱਸੇ, ਸ਼੍ਰੋਮਣੀ ਅਕਾਲੀ ਦਲ ਜ਼ਰੂਰ ਦੱਸੇ ਕਿ ਉੱਥੇ ਇੱਕ ਸੌ ਉਣਹੱਤਰ ਪਾਵਨ ਸਰੂਪਾਂ ਲਈ ਤੁਹਾਡੀ ਟੀਮ ਤਾਂ ਕੋਈ ਨਹੀਂ ਗਈ। ਅਕਾਲ ਤਖਤ ਸਾਹਿਬ ਨੇ ਕਿਹੜੀ ਟੀਮ ਬਣਾਈ ਹੈ ਜਿਹਦੇ ਵਿੱਚ ਸਿੱਟ ਦੇ ਮੈਂਬਰ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਜਾਂ ਸਿੱਖ ਜਥੇਬੰਦੀਆਂ ਚੋਂ ਸਾਡੇ ਸਿੱਖ ਸਦਭਾਵਨਾ ਦਲ ਤੋਂ ਕੋਈ ਹੈ, ਸਤਿਕਾਰ ਕਮੇਟੀ ਤੋਂ ਭਾਈ ਖੋਸਾ ਜੀ ਨੇ, ਭਾਈ ਮਾਲਮ ਨੇ, ਜਾਂ ਕਿਸਾਨ ਆਗੂਆਂ ਦੇ ਵਿੱਚੋਂ ਭਾਈ ਤਰਲੋਚਨ ਸਿੰਘ ਹੋਣੀ ਸਤਿਕਾਰ ਕਮੇਟੀ ਤੋਂ, ਕਿਸਾਨ ਆਗੂਆਂ ਦੇ ਵਿੱਚੋਂ ਭਾਈ ਬਲਦੇਵ ਸਿੰਘ ਸਿਰਸਾ ਨੇ, ਜਾਂ ਅੰਮ੍ਰਿਤਸਰ ਅਕਾਲੀ ਦਲ ਜਿਹੜਾ ਉੱਥੇ ਪਹੁੰਚਿਆ ਸੀ ਮਾਨ ਸਿੰਘ ਮਾਨ ਹੋਣਾਂ ਚੋਂ ਨੇ, ਸੰਤ ਬਾਬਾ ਸੇਵਾ ਸਿੰਘ ਜੀ ਹੋਣਾਂ ਤੋਂ ਕੋਈ ਹੈਗਾ, ਨਿਹੰਗ ਸਿੰਘ ਜਥੇਬੰਦੀਆਂ ਤੋਂ ਕਿਹੜਾ ਜਥਾ ਬਣਾਇਆ ਜਿਨਨੇ ਸਿੱਟ ਨਾਲ ਜਾ ਕੇ ਇਹ ਕੰਮ ਕਰਨਾ ਸੀਗਾ। ਉੱਥੇ ਮਹਾਰਾਜ ਜੀ ਦੇ ਪਾਵਨ ਸਰੂਪ ਕਿੰਨੇ ਨੇ ਔਰ ਉਹ ਪਾਵਨ ਸਰੂਪ ਕੀ ਇੱਥੇ ਸੁਭਾਇਮਾਨ ਕੀਤੇ ਜਾ ਸਕਦੇ ਕਿ ਨਹੀਂ, ਇਹਦੀ ਦਰੁਸਤੀ ਕਰਨੀ ਸੀਗੀ। ਜਿਹੜੇ ਦਰਜ ਨੇ ਕਿਉਂ ਨਹੀਂ ਦਰਜ, ਇਹ ਹੁਣ ਦਰਜ ਕਿਵੇਂ ਹੋਣਗੇ, ਇਹ ਦਰੁਸਤੀ ਕਰਨੀ ਸੀ। ਫਿਰ ਅੱਗੇ ਤੋਂ ਇੰਜ ਨਹੀਂ ਹੋਊਗਾ, ਕਿਉਂ ਇਹ ਬੇਅਦਬੀ ਕਾਂਡ ਦਾ ਹਿੱਸਾ ਬਣਦੇ, ਇਹ ਹਮਲਾ ਬਣਦੇ ਨੇ ਗੁਰੂ ਗ੍ਰੰਥ ਸਾਹਿਬ ਤੇ, ਔਰ ਉਹਨਾਂ ਲੋਕਾਂ ਨੂੰ ਮੌਕਾ ਮਿਲਦਾ ਹੈ ਜਦੋਂ ਬਿਨਾਂ ਦਰਜ ਕੀਤੇ ਸਰੂਪ ਲਿਜਾਏ ਜਾਂਦੇ ਨੇ। ਬੇਅਦਬੀ ਕਾਂਡ ਤੇ ਅਮਨ ਸ਼ਾਂਤੀ ਨੂੰ ਲਾਂਬੂ ਲਾਉਣ ਦਾ ਜਿਹੜਾ ਭ੍ਰਿਸ਼ਟ ਲੀਡਰ ਤੇ ਭ੍ਰਿਸ਼ਟ ਅਫਸਰ ਹੁਣ ਤੱਕ ਕੰਮ ਕਰਦੇ ਆਏ ਆ ਸਿੱਖ ਵਿਰੋਧੀ ਤਾਕਤਾਂ ਨੂੰ ਖੁਸ਼ ਕਰਨ ਲਈ, ਉਹਨਾਂ ਦਾ ਕਿਤੇ ਨਾ ਕਿਤੇ ਇੱਥੇ ਮਿਲੀ ਭੁਗਤ ਜਿਹੜੀ ਸਾਹਮਣੇ ਆਉਂਦੀ ਹੈ, ਇਹ ਨਹੀਂ ਆਉਣੀ ਚਾਹੀਦੀ। ਇੱਥੇ ਹਰਕਤ ਵਿੱਚ ਆਉਂਦਿਆਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਕੰਮ ਕਰਨਾ ਬਣਦਾ ਸੀਗਾ। ਇੱਥੇ ਬਸ ਨਹੀਂ, ਅਗਲੇ ਦਿਨ ਉੱਥੋਂ ਇੱਕ ਬੰਦਾ ਹੋਰ ਫੜਿਆ ਜਾਂਦਾ ਹੈ, ਉਹ ਦਮਾਲੇ ਵਾਲਾ ਸਿੰਘ ਅੱਗੇ ਲਾਇਆ ਜਾਂਦਾ ਹੈ। ਉਹਨੂੰ ਪੁੱਛਣਾ ਬਣਦਾ ਸੀਗਾ ਵੀ ਭਾਈ ਤੂੰ ਗੁਰੂ ਵੱਲ ਆ ਜਾਂ ਕਿਹੜੇ ਪਾਸੇ? ਉਹਨੇ ਵੀ ਕਹਿ ਦਿੱਤਾ ਆ ਕੇ ਇੱਥੇ ਜੀ ਕਿਸੇ ਕਿਸਮ ਦੀ ਘਟਨਾ ਨਹੀਂ ਹੋਈ। ਇੱਥੇ ਮੁੱਖ ਮੰਤਰੀ ਨੂੰ ਝੂਠਾ ਪਾ ਰਹੇ ਹੋ ਤੁਸੀਂ। ਮੁੱਖ ਮੰਤਰੀ ਬਿਲਕੁਲ ਝੂਠ ਨਹੀਂ ਬੋਲ ਰਿਹਾ। ਉਹਨਾਂ ਨੇ ਉਹੀ ਆਖਿਆ ਜੋ ਉਹਨਾਂ ਨੂੰ ਉੱਥੋਂ ਮਿਲਿਆ। ਇੰਦਰਜੀਤ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਮਾਜਰਾ ਨੌ ਆਬਾਦ ਥਾਣਾ ਸਦਰ ਬੰਗਾ, ਐਗਜ਼ੈਕਟਿਵ ਮੈਂਬਰ ਨਾਬ ਕਮਲ ਰਾਜਾ ਸਾਹਿਬ, ਉਹਨਾਂ ਦੇ ਬਿਆਨ ਨੇ ਦਸ ਪਾਵਨ ਸਰੂਪ ਬਿੱਲ ਨੰਬਰ ਸਤਾਈ ਜ਼ੀਰੋ ਚੌਂਹਠ ਅੱਠ ਇੱਕ ਉੱਨੀ, ਇੱਥੇ ਤਰੀਕ ਦਾ ਉਹਨਾਂ ਨੂੰ ਸ਼ਾਇਦ ਭੁਲੇਖਾ ਪਿਆ, ਉੱਥੇ ਅੱਠ ਇੱਕ ਸੋਲਾਂ ਲਿਖਿਆ ਹੋਇਆ। ਗੁਰਦੁਆਰਾ ਪਾਤਸ਼ਾਹੀ ਸੱਤਵੀਂ ਪਿੰਡ ਦੁਸਾਂਝ। ਹੁਣ ਦਸ ਪਾਵਨ ਸਰੂਪ ਗੁਰਦੁਆਰਾ ਪਾਤਸ਼ਾਹੀ ਸੱਤਵੀਂ ਦੁਸਾਂਝ ਪਿੰਡ ਦੇ ਨਾਂ ਤੇ ਉੱਥੇ ਮਹਾਰਾਜ ਜੀ ਦੇ ਲਿਆਂਦੇ ਜਾਂਦੇ ਆ। ਫਿਰ ਉੱਥੇ ਦੂਸਰਾ ਬਿੱਲ ਆਉਂਦਾ ਹੈ ਗੁਰਦੁਆਰਾ ਪਿੰਡ ਮਜ਼ਾਰਾ ਨੌ ਆਬਾਦ, ਇੱਥੇ ਵੀਹ ਪਾਵਨ ਸਰੂਪ ਲਿਆਂਦੇ ਜਾਂਦੇ ਆ। ਹੁਣ ਇਹ ਤੀਹ ਪਾਵਨ ਸਰੂਪ ਲਿਆਂਦੇ ਤੇ ਗੁਰਦੁਆਰਾ ਪਾਤਸ਼ਾਹੀ ਸੱਤਵੀਂ ਤੇ ਪਾਤ ਨੌ ਮਜ਼ਾਰਾ ਪਿੰਡ ਗੁਰਦੁਆਰਾ, ਇਹ ਤੀਹ ਪਾਵਨ ਸਰੂਪ ਇਸ ਗੁਰਦੁਆਰੇ ਦੇ ਨਾਂ ਤੇ ਆਏ ਆ। ਬਿੱਲ ਇੱਥੇ ਚੌਦਾਂ ਪੰਦਰਾਂ ਹਜ਼ਾਰ ਪੰਜ ਸੌ ਕੱਟਿਆ, ਇੱਥੇ ਇਕੱਤੀ ਹਜ਼ਾਰ ਬਿੱਲ ਕੱਟਿਆ ਹੋਇਆ। ਇਹ ਦਸਤਾਵੇਜ਼ ਨੇ। ਹੁਣ ਗੁਰਦੁਆਰਾ ਸਰੂਪ ਕਿਤੇ ਹੋਰ ਜਾ ਰਹੇ ਨੇ ਸ਼੍ਰੋਮਣੀ ਕਮੇਟੀ ਵੱਲੋਂ ਤੇ ਮਜ਼ਾਰੇ 'ਚ ਕਿਵੇਂ ਚਲੇ ਗਏ? ਇਹ ਕਹਿ ਲਈਏ ਕਿ ਵੀਜ਼ਾ ਤਾਂ ਅਮਰੀਕਾ ਦਾ ਸੀ ਤੇ ਇਹ ਕੈਨੇਡਾ ਚੋਂ ਕਿਵੇਂ ਮਿਲਿਆ ਜਾਂ ਪਾਕਿਸਤਾਨ ਚੋਂ ਕਿਵੇਂ ਮਿਲ ਗਏ, ਤੁਸੀਂ ਇਹ ਜਾਣਨਾ ਚਾਹੁੰਦੇ। ਫਿਰ ਉਹਨਾਂ ਨੇ ਇੱਥੇ ਅਗਲੀ ਗੱਲ, ਅਗਲੇ ਮੈਂਬਰ ਇਹਨਾਂ ਦੇ ਹੈਗੇ ਨੇ ਸ਼ਿੰਗਾਰਾ ਸਿੰਘ ਪੁੱਤਰ ਰਤਨ ਸਿੰਘ ਵਾਸੀ ਮਜ਼ਾਰਾ ਨੌ ਆਬਾਦ, ਇਹ ਵੀ ਉੱਥੇ ਦੇ ਐਗਜ਼ੈਕਟਿਵ ਦੇ ਮੈਂਬਰ ਨੇ। ਇਹਨਾਂ ਨੇ ਵੀ ਆਪਣੇ ਸਾਈਨ ਕਰਕੇ ਬਿਆਨ ਦਰਜ ਕਰਾਇਆ। ਸੁਰਿੰਦਰਪਾਲ ਪੁੱਤਰ ਸਵਰਨ ਸਿੰਘ, ਇਹਨਾਂ ਨੇ ਵੀ ਬਿਆਨ ਦਰਜ ਕਰਵਾਇਆ। ਇਹ ਦੋ ਬਿੱਲ ਨੇ, ਇੱਕੇ ਤਰੀਕ ਤੇ ਦੋ ਬਿੱਲ ਕੱਟੇ ਜਾਂਦੇ ਨੇ ਤੇ ਇੱਕੇ ਦਿਨ ਤੀਹ ਪਾਵਨ ਸਰੂਪ ਦਿੱਤੇ ਜਾਂਦੇ ਨੇ। ਇੱਕ ਸੌ ਉਨਤਾਲੀ ਪਾਵਨ ਸਰੂਪਾਂ ਦਾ ਅੱਗੇ ਸੁਣੋ, ਅੱਗੇ ਕੀ ਕਹਿੰਦੇ ਨੇ, ਤੀਹ ਪਾਵਨ ਸਰੂਪਾਂ ਤੋਂ ਇਲਾਵਾ ਬਾਕੀ ਇੱਕ ਸੌ ਉਨਤਾਲੀ ਪਾਵਨ ਸਰੂਪਾਂ ਦਾ ਸਾਡੀ ਕਮੇਟੀ ਪਾਸ ਕੋਈ ਰਿਕਾਰਡ ਨਹੀਂ ਹੈ, ਇਹ ਕਹਿ ਰਹੇ ਨੇ। ਅੱਗੇ ਸੁਣੋ, ਇਸ ਸੰਬੰਧੀ ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਸਰਕਾਰ ਆਪ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਇਹਨਾਂ ਪਾਵਨ ਸਰੂਪਾਂ ਦੇ ਰਿਕਾਰਡ ਦੀ ਦਰੁਸਤੀ ਕਰਵਾਏ।
ਅਤੇ ਸਾਨੂੰ ਇਹਨਾਂ ਪਾਵਨ ਸਰੂਪਾਂ ਦੀ ਦੇਖ ਰੇਖ ਜਾਂ ਸੰਭਾ ਸਾਂਭ ਸੰਭਾਲ ਸੰਬੰਧੀ ਜੋ ਵੀ ਨਵੇਂ ਦਿਸ਼ਾ ਨਿਰਦੇਸ਼ ਹਨ ਉਹ ਦਿੱਤੇ ਜਾਣ ਤੇ ਅਸੀਂ ਭਰੋਸਾ ਦਿਵਾਉਂਦੇ ਹਾਂ, ਅਸੀਂ ਸੇਵਾ ਸੰਭਾਲ ਕਰਾਂਗੇ। ਇਹ ਹੁਣ ਸ਼੍ਰੋਮਣੀ ਕਮੇਟੀ ਨੇ ਦਰੁਸਤੀ ਕਰਨੀ ਹੈ ਤੇ ਸਰਕਾਰ ਨੂੰ ਕਹਿ ਰਹੇ ਆ। ਦੱਸੋ ਇਹਦੇ ਵਿੱਚ Bhagwant Mann ਨੇ ਕੀ ਬੇਅਦਬੀ ਕਰ ਦਿੱਤੀ ਤੇ ਕੀ ਅਟੈਕ ਕਰ ਦਿੱਤਾ, ਦੱਸਿਆ ਜਾਏ ਜਰਾ। ਇਹਦਾ ਮਤਲਬ ਤੁਸੀਂ ਪੰਜਾਬ 'ਚ ਖਾਨਾ ਜੰਗੀ ਚਾਹੁੰਦੇ ਹੋ। ਤੇ ਮੈਂ ਇੱਥੇ ਕਹਾਂਗਾ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਜਿਨੇ ਅੱਜ ਇਹ ਤਿੰਨ ਸੌ ਅਠਾਈ ਪਾਵਨ ਸਰੂਪਾਂ ਤੇ, ਕੇਵਲ ਮੈਂ ਇੱਥੇ ਗੱਲ ਕਰ ਰਿਹਾ ਬਾਕੀ ਮੁੱਦਿਆਂ ਤੋਂ ਹਟ ਕੇ, ਤਿੰਨ ਸੌ ਅਠਾਈ ਪਾਵਨ ਸਰੂਪਾਂ ਸੰਬੰਧੀ ਜਿਹੜਾ ਕੰਮ ਨਾ ਕਾਂਗਰਸ ਨੇ ਕੀਤਾ ਤੇ ਨਾ ਹੋਰ ਕਿਸੇ ਨੇ, ਉਹ ਇਹ ਮਾਨ ਕਰਨ ਦਾ ਸ਼ੁਰੂ ਕਰ ਦਿੱਤਾ। ਕਿਉਂ? ਮੈਨੂੰ ਲੱਗਦਾ ਕਿ Bhagwant Mann ਚਾਹੁੰਦਾ ਹੈ ਕੁਰਸੀ ਰਵੇ ਚੇ ਨਾ ਰਵੇ, ਉਹ ਮੁੱਖ ਮੰਤਰੀ ਬਣੇ ਚੇ ਨਾ ਬਣੇ, ਪਰ ਇਹ ਕੰਮ ਜ਼ਰੂਰ ਕਰ ਦਵਾਂ ਕਿ ਜਿਹੜੀਆਂ ਪਾਰਟੀਆਂ ਗੁਰੂ ਗ੍ਰੰਥ ਸਾਹਿਬ ਨੂੰ ਮੋਹਰਾ ਬਣਾ ਕੇ ਬੇਅਦਬੀਆਂ ਕਰਵਾ ਕੇ ਰੋਟੀਆਂ ਸੇਕਦੀਆਂ ਨੇ, ਅਠੱਤਰ ਤੇ ਚੁਰਾਸੀ ਵਰਗੇ ਕਾਂਡ ਕਰਾ ਦਿੰਦੀਆਂ ਨੇ, ਇਹਨਾਂ ਨੂੰ ਦੁਬਾਰੇ ਮੌਕਾ ਨਹੀਂ ਮਿਲਣਾ ਚਾਹੀਦਾ। ਲੱਗ ਰਿਹਾ ਇਹ ਇਹ ਉਹਦੇ ਤੇ ਪਾਬੰਦੀ ਲਾਉਣੀ ਚਾਹੁੰਦਾ। ਤੇ ਜੇ ਕਾਂਗਰਸੀ ਲੀਡਰ ਬਾਦਲ ਦਲ ਗੁਰੂ ਗ੍ਰੰਥ ਸਾਹਿਬ ਤੇ ਅਕਾਲ ਤਖਤ ਨਾਲ ਖੜੇ ਨੇ ਤੇ ਫਿਰ Bhagwant Mann ਸਰਬ ਪਾਰਟੀ ਮੀਟਿੰਗ ਸੱਦੋ, ਤਿੰਨ ਸੌ ਅਠਾਈ ਪਾਵਨ ਸਰੂਪਾਂ ਤੇ ਪੁੱਛੋ ਇਹ ਨਾਲ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿਰੋਧ ਵਿੱਚ ਨੇ। ਇਹ ਜਵਾਬ ਦੇਣ ਸਾਰੇ ਜਾਣੇ, ਕਾਂਗਰਸੀ ਲੀਡਰ ਤੇ ਅਕਾਲੀ ਲੀਡਰ, ਸ਼੍ਰੋਮਣੀ ਕਮੇਟੀ ਮੈਂਬਰ ਸਾਰੇ, ਇਹ ਪੁੱਛਿਆ ਜਾਏ। ਦੂਸਰੇ ਬੰਨੇ ਗੜਗੱਜ ਸਾਹਿਬ ਸਰਬ ਪਾਰਟੀ ਸਰਬ ਜਥਾ ਇੱਕ ਅਕਾਲ ਤਖਤ ਸਾਹਿਬ ਵੱਲੋਂ ਸੁਨੇਹਾ ਭੇਜੋ, ਇਕੱਤਰਤਾ ਬੁਲਾਓ, ਉਹਦੇ ਵਿੱਚ ਫਿਰ ਨਿਰਪੱਖ ਹੋਇਓ, ਵੈਰ ਨਾ ਕਰਿਓ। ਇਹ ਅਕਾਲੀ ਨੇ, ਇਹ ਟਕਸਾਲੀ ਨੇ, ਇਹ ਮਸ਼ੀਨਰੀ ਨੇ, ਇਹ ਨਿਹੰਗ ਸਿੰਘ ਨੇ, ਇਹ ਕਾਰ ਸੇਵਾ ਵਾਲੇ ਨੇ, ਇਹ ਨਾਨਕਸਰ ਵਾਲੇ ਨੇ, ਇਹ ਸਤਕਾਰ ਕਮੇਟੀ ਵਾਲੇ ਨੇ, ਇਹ ਸਿੱਖ ਸਦਭਾਵਨਾ ਦਲ ਵਾਲੇ ਨੇ, ਇਹ ਕਿਸਾਨ ਵਿੰਗ ਹੈ। ਨਹੀਂ, ਫਿਰ ਸਿੱਖਾਂ ਦੀ ਸਰਬ ਉੱਚਤਾ ਉਹ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਫਿਰ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਕਰਕੇ ਪੁੱਛੋ ਉਹ ਗੁਰੂ ਗ੍ਰੰਥ ਸਾਹਿਬ ਨਾਲ ਨੇ ਕਿ ਦੋਸ਼ੀਆਂ ਨਾਲ ਨੇ, ਉਹ ਬੇਅਦਬੀਆਂ ਚਾਹੁੰਦੇ ਨੇ ਕਿ ਅਦਬ ਚਾਹੁੰਦੇ ਨੇ, ਉਹ ਹੋਂਦ ਚਾਹੁੰਦੇ ਨੇ ਕਿ ਨਸਲ ਤੇ ਅਟੈਕ ਚਾਹੁੰਦੇ ਨੇ, ਉਹ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ ਕਿ ਪੰਜਾਬ ਨੂੰ ਲਾਂਬੂ ਲਾ ਕੇ ਹੁਣ ਪੱਕੇ ਤੌਰ ਤੇ ਉਹਦਾ ਸਫਾਇਆ ਚਾਹੁੰਦੇ ਨੇ, ਇਹ ਧਾਰਮਿਕ ਮੁੱਦੇ ਭਟਕਾ ਕੇ। ਇਹਨਾਂ ਤੋਂ ਪੁੱਛਿਆ ਜਾਏ। ਤੇ ਪੰਜਾਬ ਦੀ ਜਨਤਾ ਨੂੰ ਵੀ ਬੇਨਤੀ ਕਰਦਾ ਹਾਂ ਮਾਧਿਅਮ ਰਾਹੀਂ ਤੁਹਾਡੇ ਵੀਰਾਂ ਦੇ, ਉੱਥੇ ਬਹਿ ਕੇ ਕੱਲੀਆਂ ਗਾਲਾਂ ਹੀ ਨਾ ਕੱਢੀ ਜਾਓ। ਸਾਨੂੰ ਗਾਲਾਂ ਕੱਢ ਲਓ, ਸਾਡਾ ਐਕਸੀਡੈਂਟ ਕਰਾ ਕੇ ਮਰਵਾ ਦੋਗੇ, ਫਿਰ ਕੀ ਹੋਊ? ਤੁਹਾਨੂੰ ਠੰਡ ਪੈ ਜੂ।
ਜਾਂ ਤੁਹਾਡਾ ਕੁਝ ਬਣ ਜੂ ਇਹਦੇ ਨਾਲ? ਇਹਨਾਂ ਗੱਲਾਂ ਨੂੰ ਵਾਚੋ, ਕਿੱਥੋਂ ਸ਼ੁਰੂ ਹੋਈਆਂ ਤੇ ਕਿੱਥੇ ਜਾ ਰਹੀਆਂ ਨੇ। ਇਸ ਲਈ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਾਂਗਾ, ਕੱਲਾ ਇਹ ਨਾ ਵੇਖੀਏ ਇਹ ਪੰਜਾਬ ਦਾ ਮੁੱਖ ਮੰਤਰੀ ਉਹੀ ਹੈ ਜਿਹਨੇ ਸਾਨੂੰ ਰਾਤ ਡੇਢ ਵਜੇ ਚੁੱਕਿਆ ਸੀ। ਮਤਲਬ ਇਹ ਨਹੀਂ ਚੁੱਕਿਆ ਸੀ, ਮਤਲਬ ਇਹ ਹੈ ਅੱਜ ਉਹ ਤਿੰਨ ਸੌ ਅਠਾਈ ਪਾਵਨ ਸਰੂਪਾਂ ਬਾਬਤ ਸਿੱਟ ਦੇ ਥਰੂ ਕੰਮ ਕਰ ਰਿਹਾ ਹੈ ਤੇ ਅੱਜ ਸਾਰਿਆਂ ਦਾ ਸਾਥ ਇੱਥੇ ਤੇ ਹੁਣ ਜਥੇਦਾਰ ਨੇ ਵੀ ਕਹਿ ਦਿੱਤਾ ਕਿ ਸਿੱਟ ਦਾ ਸਾਥ ਦਿਓ। ਹੁਣ ਜਥੇਦਾਰ ਦੀ ਤਾਂ ਮੰਨ ਲਓ, ਅਕਾਲ ਤਖਤ ਸਾਹਿਬ ਦੀ ਤਾਂ ਮੰਨ ਲਓ, ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ। ਇਸ ਲਈ ਸਦੀਵੀ ਹੱਲ ਵਾਸਤੇ ਇਹ ਜਿਹੜਾ ਸਰਬ ਪਾਰਟੀ ਮੀਟਿੰਗ ਪੰਜਾਬ ਸਰਕਾਰ ਸੱਦੇ, ਇਹਨਾਂ ਨੂੰ ਪੁੱਛਿਆ ਜਾਏ ਇਹਨਾਂ ਲੀਡਰਾਂ ਨੂੰ, ਇਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਨੇ ਕਿ ਦੋਸ਼ੀਆਂ ਦੇ ਖਿਲਾਫ ਨੇ, ਮਰਜ਼ਾਦਾ ਦੇ ਨਾਲ ਨੇ ਕਿ ਮਰਜ਼ਾਦਾ ਖਰਾਬ ਕਰਨ ਵਾਲਿਆਂ ਦੇ ਨਾਲ ਨੇ, ਅਮਨ ਸ਼ਾਂਤੀ ਨੂੰ ਲਾਂਬੂ ਲਾਉਣ ਦੇ। ਤੇ ਜਥੇਦਾਰ ਸਾਹਿਬ ਸਰਬ ਜਥਾ ਇਕੱਤਰਤਾ ਖਾਲਸੇ ਦੀ ਸੱਦੇ, ਨਿਰਪੱਖ ਤੇ ਨਿਰਵੈਰ ਹੋ ਕੇ ਇਸ ਅਹਿਮ ਮਸਲੇ ਤੇ, ਬੜਾ ਗੰਭੀਰ ਮਸਲਾ ਹੈ ਤੇ ਬੜਾ ਫੂਕ ਫੂਕ ਕੇ ਪੈਰ ਰੱਖਣ ਦੀ ਜ਼ਰੂਰਤ ਹੈ। ਇੱਥੇ ਵੋਟ ਤੇ ਨੋਟ ਦੀ ਗੰਦੀ ਰਾਜਨੀਤੀ ਨਾ ਕੀਤੀ ਜਾਏ। ਈਸ਼ਰ ਸਿੰਘ ਹੋਣਾਂ ਲਿਖ ਦਿੱਤਾ, ਅਕਾਲ ਤਖਤ ਸਾਹਿਬ ਦੇ ਆਦੇਸ਼ ਆ ਗਏ ਤੇ ਅੱਜ ਸੁਖਬੀਰ ਬਾਦਲ ਤੇ ਫਿਰ ਹੁਣ ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਇਹਦੇ ਤੋਂ ਅਸਤੀਫਾ ਮੰਗੋ। ਉੱਥੇ ਟੀਮ ਤਾਂ ਪਹੁੰਚੀ ਨਹੀਂ, ਇਹ ਸਿੱਟ ਵਿੱਚ ਦਖਲ ਦੇਣ ਕਿਵੇਂ ਪਹੁੰਚ ਗਿਆ ਉੱਥੇ? ਅਕਾਲ ਤਖਤ ਤਾਂ ਉੱਥੇ ਗਿਆ ਨਹੀਂ, ਅਕਾਲੀ ਦਲ ਦਾ ਪ੍ਰਧਾਨ ਉੱਥੇ ਕਿਵੇਂ ਚਲਿਆ ਗਿਆ? ਇਹਦੀ ਕਿਹਨੇ ਡਿਊਟੀ ਲਾਈ ਸੀ ਵੀ ਉੱਥੇ ਜਾ ਕੇ ਬਿਆਨ ਦੇ ਕੇ ਆ? ਇਸ ਲਈ ਮਸਲਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ, ਇਹ ਚਾਹੁੰਦੇ ਨੇ ਸਾਢੇ ਪੰਜ ਸਾਲ ਪਹਿਲਾਂ ਤੋਂ ਚੱਲੀ ਮੰਗ ਅੱਜ ਕਿਉਂ ਨੇਪਰੇ ਚੜ੍ਹਨ ਚੱਲੀ ਹੈ। ਇਹ ਉਹ ਖੂਹ 'ਚ ਸੁੱਟਣਾ ਚਾਹੁੰਦੇ ਨੇ ਵੀ ਪਾ ਦਿਓ ਇਹਨੂੰ ਢੱਠੇ ਖੂਹ 'ਚ, ਦੁਬਾਰਾ ਕੋਈ ਗੱਲ ਨਾ ਕਰੇ ਇਹਦੇ ਤੇ। ਪਰ ਅਸੀਂ ਕਵਾਂਗੇ ਸਰਕਾਰ ਨੂੰ ਤੇ ਸਿੱਟ ਨੂੰ ਵੀ ਤਕੜੇ ਹੋ ਕੇ ਕੰਮ ਕਰੋ। ਜਥੇਬੰਦੀਆਂ ਸਿੱਖ ਪੰਥ ਤੁਹਾਡੇ ਨਾਲ ਹੈ ਗੁਰੂ ਗ੍ਰੰਥ ਸਾਹਿਬ ਵਾਸਤੇ। ਔਰ ਇਹ ਵੀ ਆਸ ਕਰਾਂਗਾ ਭਾਵੇਂ ਕਾਂਗਰਸੀ ਲੀਡਰ ਨੇ ਤੇ ਭਾਵੇਂ ਕੋਈ ਹੋਰ ਨੇ, ਉਹਨਾਂ ਨੂੰ ਵੀ ਇਹਨਾਂ ਵੀ ਰਾਜਨੀਤੀ ਕਿਤੇ ਹੋਰ ਕਰ ਲਿਓ, ਇੱਥੇ ਕਿਰਪਾ ਕਰਕੇ ਸਾਥ ਦੇ ਦਿਓ। Bhagwant Mann ਨੂੰ ਮੋਹਰਾ ਬਣਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਅਹਿਮ ਸਰੂਪ ਜਿਹੜਾ ਮਸਲਾ ਬਣਿਆ ਹੈ, ਇਹਨੂੰ ਨੇਪਰੇ ਚਾੜ੍ਹ ਕੇ ਅੱਗੇ ਤੋਂ ਇੰਜ ਨਹੀਂ ਹੋਊਗਾ, ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਤੇ ਜਿਹੜੇ ਡੇਰੇਦਾਰ ਸਿੱਖੀ ਨਾਲ ਸੰਬੰਧਿਤ ਨੇ ਜਾਂ ਸਿੱਖੀ ਦੇ ਵਿਰੋਧ ਵਿੱਚ ਵੀ ਹੋਣਗੇ, ਹੁਣ ਸਿੱਖੀ ਦੇ ਵਿਰੋਧ ਵਾਲਿਆਂ ਨੂੰ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਮਤਲਬ ਨਹੀਂ, ਪਰ ਜਿਹੜੇ ਸਿੱਖੀ ਨਾਲ ਸੰਬੰਧਿਤ ਡੇਰੇ ਨੇ ਉਹ ਸੋਚਦੇ ਹੋਣਗੇ ਯਾਰ ਸਾਡੇ ਕੋਲ ਵੀ ਪਾਵਨ ਸਰੂਪ ਨੇ ਪਰ ਸਾਡੀਆਂ ਰਸੀਦਾਂ ਗਵਾਚ ਗਈਆਂ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਡਰਨ ਦੀ ਜ਼ਰੂਰਤ ਨਹੀਂ, ਤੁਸੀਂ ਆਪ ਸਿੱਟ ਨੂੰ ਦੱਸੋ ਤੁਹਾਡੇ ਕੋਲ ਪਾਵਨ ਸਰੂਪ ਕਿੰਨੇ ਨੇ। ਜੇ ਉਦੋਂ ਨਹੀਂ ਦੱਸਿਆ ਅੱਜ ਦੱਸ ਦਿਓ। ਮਕਸਦ ਬੇਅਦਬੀ ਰੋਕਣੀ ਹੈ, ਹਮਲਾ ਰੋਕਣਾ ਹੈ।
ਗੁਰੂ ਗ੍ਰੰਥ ਸਾਹਿਬ ਦਾ ਅਦਬ ਬਹਾਲ ਕਰਨਾ ਹੈ। ਮਕਸਦ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਛੇੜਛਾੜ ਕਰਕੇ ਆਇਡੈਂਟੀਟੀ ਖਤਮ ਕਰਨੀ ਚਾਹੁੰਦੇ ਨੇ, ਉਸ ਹੋਂਦ ਨੂੰ ਬਰਕਰਾਰ ਰੱਖਣਾ ਹੈ। ਇਸ ਲਈ ਜਾਗਤ ਜੋਤ ਐਕਟ ਜਿਹੜਾ ਸਤਕਾਰ ਐਕਟ, ਉਹਨੂੰ ਚੰਗੀ ਤਰ੍ਹਾਂ ਪੜ੍ਹ ਲਓ, ਉਸ ਦੇ ਮੁਤਾਬਕ ਜਿਹੜੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਉਹ ਨਾਲ ਪੂਰੀਆਂ ਕੀਤੀਆਂ ਜਾਣ। ਅਸੀਂ ਆਪਣੇ ਵੱਲੋਂ, ਸਤਕਾਰ ਕਮੇਟੀਆਂ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਭਾਈ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂਆਂ ਵੱਲੋਂ, ਬਲਦੇਵ ਸਿੰਘ ਜੀ ਸਿਰਸਾ ਵੱਲੋਂ, ਸਿੱਖ ਸਦਭਾਵਨਾ ਦਲ, ਸ਼ੇਰੇ ਪੰਜਾਬ ਦਲ, ਅਸੀਂ ਸਾਰਿਆਂ ਵੱਲੋਂ ਹਰ ਪੱਖ ਤੋਂ ਸਹਿਯੋਗੀ ਸੀ, ਹੈ ਤੇ ਰਵਾਂਗੇ। ਜਿਨ੍ਹਾਂ ਮੁਲਜ਼ਮਾਂ ਤੇ ਪਰਚਾ ਦਰਜ ਹੋਇਆ ਉਹਨਾਂ ਨੂੰ ਵੀ ਕਹਿੰਦੇ ਆ, ਤੁਹਾਡੇ ਨਾਲ ਸਾਡੀ ਕੋਈ ਵਿਰੋਧਤਾ ਨਹੀਂ, ਜੋ ਸੱਚ ਹੈ ਆ ਕੇ ਬਿਆਨ ਕਰੋ। ਤੁਹਾਨੂੰ ਕਿਹਨੇ ਕਿਹਾ ਸੀ ਇੰਨੇ ਇੰਨੇ ਪਾਵਨ ਸਰੂਪ ਭੇਜੇ ਜਾਣ? ਇੱਕ ਸੌ ਉਣਹੱਤਰ ਪਾਵਨ ਸਰੂਪ ਬੜੀ ਵੱਡੀ ਗੱਲ ਹੈ। ਇੱਥੇ ਤੇ ਇੱਕ ਮਹਾਰਾਜ ਜੀ ਦਾ ਪਾਵਨ ਸਰੂਪ ਹੀ ਬੜੀ ਮਹੱਤਵਤਾ ਰੱਖਦਾ ਹੈ, ਇੱਕ ਅੱਖਰ ਰੱਖਦਾ ਹੈ। ਉੱਥੇ ਵੀ ਕਹਿ ਦਿੱਤਾ ਜਾਂਦਾ ਰਾਮ ਰਾਏ ਸਾਡੇ ਮੱਥੇ ਨਾ ਲੱਗਿਓ, ਤੇ ਅੱਜ ਤੀਕਰ ਰਾਮ ਰਾਈਆਂ ਦੇ ਖਿਲਾਫ ਪੰਥ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਦਾ। ਇਸ ਲਈ ਆਓ ਸਾਰੇ ਮਿਲ ਕੇ ਮੋਹਰਾ Bhagwant Mann ਨੂੰ ਬਣਾ ਕੇ ਤੇ ਗੁਰੂ ਗ੍ਰੰਥ ਸਾਹਿਬ ਤੋਂ ਧਿਆਨ ਹਟਾਉਣ ਦੀ ਜਿਹੜੀ ਕੋਝੀ ਸਾਜ਼ਿਸ਼ ਇਹ ਸੁਖਬੀਰ ਬਾਦਲ ਤੇ ਹੋਰ ਐਮਐਲਏ ਕਰ ਰਹੇ ਨੇ ਨਾ, ਕਿਰਪਾ ਕਰਕੇ ਇਹ ਸੁਚੇਤ ਰਹਿਣਾ। ਤੇ ਇਹਨਾਂ ਨੂੰ ਵੀ ਬੇਨਤੀ ਕਰਾਂਗਾ, ਅਜੇ ਵੀ ਤੁਹਾਡੇ ਕੋਲੇ ਸਮਾਂ ਹੈ, ਡੁੱਲੇ ਬੇਰ ਜਿਹੜੇ ਨੇ ਟੋਕਰੀ 'ਚ ਪਾਏ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਾਲਾ ਸਾਹਿਬ, ਸਵਾਲ ਇਹ ਹੈ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮੁੱਖ ਮੰਤਰੀ ਦੇ ਉੱਤੇ ਸਵਾਲ ਖੜੇ ਹੋ ਰਹੇ ਆ, ਪਰ ਉੱਥੋਂ ਦੀ ਜਿਹੜੀ ਕਮੇਟੀ ਜਾਂ ਉੱਥੇ ਸੁਖਬੀਰ ਬਾਦਲ ਨੂੰ ਆਪਾਂ ਪਾਸੇ ਰੱਖ ਕੇ ਗੱਲ ਕਰੀਏ, ਉਹ ਕਹਿ ਰਹੇ ਕਿ ਗੁਰੂ ਘਰ ਦੇ ਵਿੱਚ ਆ ਕੇ ਮਰਿਆਦਾ ਦਾ ਉਲੰਘਣ ਸਿੱਟ ਨੇ ਜਾਂ ਪੁਲਿਸ ਨੇ ਕੀਤਾ ਹੈ, ਹੁਣ ਸਾਡੇ ਆ ਕੇ ਗੁਰੂ ਸਾਹਿਬ ਨੂੰ ਇਸ ਤਰੀਕੇ ਦੇ ਨਾਲ ਫਰੋਲਣਗੇ।
ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ। ਉਸ ਕਮੇਟੀ ਜਿਹੜੀ ਹੈ ਉਹਨਾਂ ਨੂੰ ਇਹ ਕਰਨਾ ਬਣਦਾ ਹੈ ਕਿ ਉਹ ਜਿਹੜੇ ਕੈਮਰੇ ਨੇ ਉਹਨਾਂ ਦੀਆਂ ਫੋਟੋਜ਼ ਕੱਢੋ। ਸਿੱਟ ਨੇ ਪਹਿਲਾਂ ਸਿੰਘ ਇਕੱਠੇ ਕੀਤੇ, ਅਰਦਾਸ ਕੀਤੀ ਤੇ ਬਾਣੀ ਪੜਨ ਵਾਲੇ ਸਿੰਘਾਂ ਨੇ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੇ ਦਰਸ਼ਨ ਕਰਵਾਏ। ਉਹਨਾਂ ਨੇ ਮਹਾਰਾਜ ਜੀ ਦੇ ਸਰੂਪ ਸੁਖਾਸਨ ਕੀਤੇ ਤੇ ਫਿਰ ਅਰਦਾਸ ਕਰਕੇ ਸਿੱਟ ਆ ਗਈ। ਜੇ ਗਲਤ ਹੈ ਤੇ ਫਿਰ ਤੁਸੀਂ ਇਹ ਕੋਰਟ 'ਚ ਦੇ ਦਿਓ, ਸਿੱਟ ਅੰਦਰ ਹੋ ਜੂ, ਫੁਟੇਜ ਦੇ ਦਿਓ, ਤੇ ਜੇ ਝੂਠ ਹੈ ਤੇ ਫਿਰ ਤੁਸੀਂ ਤਿਆਰ ਰਹੋ, ਕਿਉਂਕਿ ਤੁਸੀਂ ਬੜੀ ਵੱਡੀ ਗੱਲ ਕਹਿ ਰਹੇ ਹੋ, ਤੁਹਾਡੇ ਤੇ ਕਾਰਵਾਈ ਹੋਊ।
ਫੁਟੇਜ ਫੁਟੇਜ ਜਨਤਕ ਕਰ। ਵਡਾਲਾ ਸਾਹਿਬ, ਗੁਰਦੁਆਰਾ ਵਾ ਡੇਰਾ, ਪਹਿਲਾਂ ਇਹ ਕਲੀਅਰ ਕਰ ਦਿਓ, ਕਿਉਂਕਿ ਸੰਗਤ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਗੁਰਦੁਆਰਾ ਹੈਗਾ, ਇਹ ਕਲੀਅਰ ਕਰ ਦਿਓ ਮਰਿਆਦਾ।
ਮਤਲਬ ਉੱਥੇ ਮਰਿਆਦਾ ਦਾ
ਡੇਰਾ, ਹਾਂ, ਹੁਣ ਇੱਥੇ ਗੱਲ ਆ ਗਈ ਮਜ਼ਾਰ, ਡੇਰਾ ਕਿ ਗੁਰਦੁਆਰਾ।
ਡੇਰਾ ਜਾਂ ਮਜ਼ਾਰ? ਹਾਂ, ਇਹ ਥੋੜਾ ਕਲੀਅਰ ਕਰ ਦਿਓ।
ਇਹਦੀ ਜੱਜਮੈਂਟ ਤਾਂ ਅਕਾਲ ਤਖਤ ਸਾਹਿਬ ਨੇ ਦੇਣੀ ਹੈ, ਮੈਂ ਜੱਜਮੈਂਟ ਨਹੀਂ ਦੇ ਸਕਦਾ। ਰਹੀ ਗੱਲ ਉੱਥੇ ਦੀ ਸਥਿਤੀ ਕੀ ਹੈ, ਉਹ ਮੈਂ ਭਾਈ ਖੋਸਾ ਜੀ ਨੂੰ ਕਹਿਣਾ, ਉਹ ਤੁਹਾਡੇ ਸਾਹਮਣੇ ਰੱਖਦੇ ਨੇ ਵੀ ਉੱਥੇ ਹੈ ਕੀ ਆ, ਔਰ ਡੇਰਾ ਕਿ ਗੁਰਦੁਆਰਾ ਕਿ ਮਜ਼ਾਰ।
ਜੀ।
ਦੂਜੀ ਗੱਲ ਉੱਥੇ ਸਰੂਪ ਮਾਂ ਪਾਵਨ ਭੇਜਣ ਦੀ ਗੱਲ, ਇਹ ਅਕਾਲ ਤਖਤ ਸਾਹਿਬ ਤੋਂ ਗੜਗੱਜ ਸਾਹਿਬ ਹੀ ਦੱਸਣਗੇ ਸਹੀ ਕੀ ਹੈ ਤੇ ਗਲਤ ਕੀ ਹੈ, ਤੇ ਫਿਰ ਉਹਦਾ ਹੱਲ ਕੀ ਕੀਤਾ ਤੇ ਹੁਣ ਤੱਕ ਕੀ ਕੀਤਾ ਤੇ ਅੱਗੇ ਕੀ ਕਰਨਗੇ, ਇਹਦਾ ਜਵਾਬ ਜੱਜਮੈਂਟ ਉੱਥੋਂ ਮਿਲੇਗੀ।